नशा के खिलाफ यात्रा कर रहे हैं कि नशा बंद होनी चाहिए, ठीक है? उसी पे इसे बोलना है कि भैया देखिए, ये लोग पंजाब से निकले हैं, पूरे ऑल इंडिया की टूर कर रहे हैं, नशा के खिलाफ अभियान चला रहे हैं। तो भैया लोगों का सपोर्ट करिए। आज बनारस में आए थे, आशा ट्रस्ट में रुके थे, तो हमने यहाँ इन लोगों से मुलाकात की। इस समय ये गाजीपुर, बलिया, बिहार की तरफ ये लोग जाएंगे। उसके बाद इसमें इन लोगों से बात कराओ कि आपका नाम क्या है, कहाँ से हैं, तो पूरा ठीक पाँच सात मिनट का बनाओ।
ਗਿਆਰਾਂ ਅਗਸਤ, ਦਿਨ ਸੋਮਵਾਰ ਤੇ ਦੋ ਹਜ਼ਾਰ ਪੱਚੀ। ਉਹੀ ਆਪਾਂ ਉੱਤਰ ਪ੍ਰਦੇਸ਼ ਦੇ ਵਿੱਚ ਆ ਜੀ, ਤੇ ਜਿੱਥੇ ਆਪਾਂ ਨੂੰ ਬਾਈ ਲੈ ਕੇ ਗਏ ਸੀਗੇ ਆਸ਼ਾ ਟਰਸਟ ਤੇ, ਤੇ ਉੱਥੇ ਆਪਾਂ ਜਿਹੜੀ ਰਾਤ ਕੱਟੀ ਸੀਗੀ, ਤੇ ਉੱਥੋਂ ਆਪਾਂ ਜੀ ਆ ਗਏ ਆ ਤੇ ਉਸੇ ਰੋਡ ਤੇ ਆ ਗਏ ਆ ਜਿਸੇ ਰੋਡ ਤੇ ਬਾਈ ਆਪਾਂ ਨੂੰ ਆਸ਼ਾ ਟਰਸਟ ਤੱਕ ਲੈ ਕੇ ਗਿਆ ਸੀ। ਬੜਾ ਵਧੀਆ ਟੀਚਾ ਬਾਈ, ਤੇ ਵੀ ਕਿਸੇ ਕੁੜੀ ਤੋਂ ਉਹਨਾਂ ਨੇ ਅੱਜ ਤੱਕ ਇੱਕ ਰੁਪਿਆ ਨਹੀਂ ਲਿਆ, ਤੇ ਬਹੁਤ ਟਾਈਮ ਹੋ ਗਿਆ ਜਿਹੜਾ ਉਹਨਾਂ ਦਾ ਆਸ਼ਾ ਟਰਸਟ ਚੱਲਦੇ ਨੂੰ, ਤੇ ਵਿਦਆਊਟ ਫੀਸ ਉਹ ਪੜ੍ਹਾਉਂਦੇ ਆ ਬੱਚਿਆਂ ਨੂੰ। ਤੇ ਵਧੀਆ ਗੱਲ ਆ ਬਾਈ, ਤੇ ਇਦਾਂ ਹੀ ਜਿਵੇਂ ਆਪਣੇ ਇੰਡੀਆ ਦੇ ਵਿੱਚ ਚੱਲਦਾ ਰਵੇ ਤੇ ਇੰਡੀਆ ਆਪਣਾ ਬਹੁਤ ਅੱਗੇ ਜਾ ਸਕਦਾ ਗਾ। ਵੈਸੇ ਤਾਂ ਅੱਗੇ ਹੈ ਹੀ ਆ, ਪਰ ਇਹਨਾਂ ਗੱਲਾਂ ਨਾਲ ਬਹੁਤ ਅੱਗੇ ਜਾਊਗਾ। ਤੇ ਬਾਈ ਬਹੁਤ ਵਧੀਆ ਆਪਾਂ ਨੂੰ ਵੀ ਉਹਨਾਂ ਨੇ ਸਿੱਖਿਆ ਦਿੱਤੀ ਆ, ਗੱਲਾਂ ਦੱਸੀਆਂ, ਤੇ ਆਪਾਂ ਨੂੰ ਵੀ ਬਹੁਤ ਵਧੀਆ ਲੱਗਿਆ, ਤੇ ਸਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ ਉਸ ਭੈਣਾਂ ਨੂੰ ਵੀ ਬਹੁਤ ਵਧੀਆ ਲੱਗਿਆ ਜਿਹੜੇ ਭੈਣਾਂ ਆਪਣੇ ਨਾਲ ਗੱਲਾਂ ਬਾਤਾਂ ਕਰ ਰਹੀਆਂ ਸੀ, ਜਿਹੜੀਆਂ ਉੱਥੇ ਪੜ੍ਹਦੀਆਂ ਸੀਗੀਆਂ। ਇੰਨੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਆਪਾਂ ਤੁਹਾਨੂੰ ਪਤਾ ਹੀ ਹੈ ਅੱਜ ਰਾਤ ਉੱਥੇ ਰੁਕ ਗਏ ਸੀਗੇ, ਤੇ ਹੁਣ ਆਪਾਂ ਜਾ ਰਹੇ ਹਾਂ ਅੱਗੇ ਗਾਜੀਪੁਰ ਜੀ। ਤੇ ਗਾਜੀਪੁਰ ਅੱਜ ਤਾਂ ਪਹੁੰਚਾਂਗੇ ਪਹੁੰਚਾਂਗੇ ਜੀ, ਤੇ ਅੱਜ ਆਪਾਂ ਟਾਈਮ ਨਾਲ ਹੀ ਪਹੁੰਚ ਜਾਂਗੇ ਗਾਜੀਪੁਰ। ਤੇ ਗਾਜੀਪੁਰ ਜਾ ਕੇ ਦੇਖਦੇ ਹਾਂ ਜੀ ਕੀ ਕੁਛ ਉੱਥੋਂ ਦਾ ਦੇਖਣ ਵਾਲਾ ਗਾ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਆਪ ਵੀ ਦੇਖਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਜੀ। ਅੱਜ ਬਈ ਆਪਣੀ ਚੈਨ ਵੀ ਥੋੜਾ ਮੋਟਾ ਡਿੱਕਾ ਲਾ ਗਈ ਤੇ ਕਰਾ ਗਈ ਹੱਥ ਕਾਲੇ ਅੱਜ। ਕੋਈ ਨਹੀਂ ਬਈ, ਗਾਹਾਂ ਚੱਲਦੇ ਆਂ ਤੇ ਕਸਾਉਣੇ ਆ ਇਹਨੂੰ ਵੀ ਅੱਗੇ ਗਾਹਾਂ ਤੋਂ ਕਦੇ ਲਹੇ ਨਾ। ਇਹ ਢਿੱਲੀ ਹੋ ਗਈ ਮੈਨੂੰ ਲੱਗਦਾ ਬਿੱਟੂ ਯਾਰ, ਹਨਾ? ਢਿੱਲੀ ਹੋਈ ਪਈ ਆ ਹਨਾ,
ਮਾੜੀ ਮੋਟੀ ਆਊ।
ਜ਼ਿਆਦਾ ਢਿੱਲੀ ਹੋਈ ਪਈ ਆ। ਤੇ ਆਪਾਂ ਜਾ ਕੇ ਕਰਦੇ ਆ ਕਿਸੇ ਮਿਸਤਰੀ ਦੇ ਨੇੜੇ ਤੇੜੇ ਇਹਨੂੰ ਤੇ ਕਸਾਉਣੇ ਆਪਾਂ।
ਪਾਣੀ ਹੈਗਾ ਪਾਣੀ?
ਸਾਹਮਣੇ ਬਾਈ ਬੋਰਡ ਲੱਗਿਆ ਆ ਗਿਆ, ਜੌਨਪੁਰ ਇਕਾਹਠ ਕਿਲੋਮੀਟਰ, ਗੋਰਖਪੁਰ ਇੱਕ ਸੌ ਅੱਸੀ ਕਿਲੋਮੀਟਰ, ਜਿਹੜਾ ਗਾਜੀਪੁਰ ਜਿੱਥੇ ਆਪਾਂ ਜਾਣਾਗਾ ਗਾਜੀਪੁਰ ਹੈਗਾ ਇਹ ਇੱਥੋਂ ਚਾਲੀ ਕਿਲੋਮੀਟਰ। ਤੇ ਇਸ ਤੋਂ ਪਿੱਛੇ ਪਿੱਛੇ ਜਿਹੜੀ ਆਪਣੀ ਜੀ ਵਾਰਾਣਸੀ ਦੀ ਹੱਦ ਜਿਹੜੀ ਪਿੱਛੇ ਪਿੱਛੇ ਰਹਿ ਗਈ, ਤੇ ਜਿਹੜੀ ਆ ਸਾਹਮਣੇ ਹੱਦ ਆ ਗਈ ਇਸ ਬੋਰਡ ਤੋਂ, ਇਹ ਗਾਜੀਪੁਰ ਦੀ ਹੱਦ ਆ ਗਈ ਜੀ। ਗਾਜੀਪੁਰ ਵੀ ਅੱਗੇ ਸ਼ਹਿਰ ਆ, ਜ਼ਿਲ੍ਹਾ ਗਾ, ਤੇ ਆਪਾਂ ਗਾਜੀਪੁਰ ਹੀ ਅੱਜ ਜਾਣਾਗਾ ਜੀ। ਤੇ ਗਾਜੀਪੁਰ 'ਚ ਜੋ ਵੀ ਦੇਖਣ ਵਾਲਾ ਹੋਇਆ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਜੀ।
ਜਿਵੇਂ ਬਾਈ ਆਪਾਂ ਗਾਜੀਪੁਰ ਦੇ ਵਿੱਚ ਐਂਟਰ ਹੋਏ ਸੀਗੇ, ਗਾਜੀਪੁਰ ਸ਼ਹਿਰ ਦੇ ਜਿਵੇਂ ਬਾਰਡਰ ਹੋ ਗਿਆ ਉਹਦੇ ਵਿੱਚ ਐਂਟਰ ਹੋਏ ਸੀਗੇ, ਤੇ ਦੂਜਾ ਸ਼ਹਿਰ ਆਏਗਾ ਜੀ ਨਸੀਰਪੁਰ। ਨਸੀਰਪੁਰ ਹੈਗਾ ਜੀ ਦੂਜਾ ਸ਼ਹਿਰ ਗਾਜੀਪੁਰ ਦਾ। ਤੇ ਪਹਿਲਾ ਸ਼ਹਿਰ ਸੀਗਾ ਜਿਹੜਾ ਜੀ ਉਹ ਸ਼ਹਿਦਪੁਰ ਸੀਗਾ, ਉਹਦੀ ਆਪਾਂ ਵੀਡੀਓ ਨਹੀਂ ਬਣਾ ਸਕੇ। ਤੇ ਜਿਹੜਾ ਆ ਦੂਜਾ ਸ਼ਹਿਰ ਆਇਆਗਾ ਨਸੀਰਪੁਰ, ਤੇ ਇਹ ਤੋਂ ਆਪਣਾ ਗਾਜੀਪੁਰ ਰਹਿ ਗਿਆ ਜੀ ਬੱਤੀ ਕਿਲੋਮੀਟਰ, ਬੱਤੀ ਜਾਂ ਤੇਤੀ ਕਿਲੋਮੀਟਰ ਇੱਥੋਂ ਨਸੀਰਪੁਰ ਰਹਿ ਗਿਆ। ਤੇ ਹੁਣ ਆਪਾਂ ਅੱਗੇ ਵੀ ਚੱਲਦੇ ਹਾਂ, ਪਰ ਥੋੜਾ ਮੋਟਾ ਕੁਝ ਹਲਕਾ ਫੁਲਕਾ ਖਾ ਲਈਏ ਤੇ ਫਿਰ ਆਪਾਂ ਅੱਗੇ ਨੂੰ ਚੱਲਾਂਗੇ। ਤੇ ਜਿਹੜਾ ਆਪਣਾ ਗਾਜੀਪੁਰ ਸ਼ਹਿਰ ਰਹਿ ਗਿਆ ਜੋ ਰਹਿ ਗਿਆ ਇੱਥੋਂ ਛੇ ਕਿਲੋਮੀਟਰ। ਸ਼ਹਿਰ ਦੀਆਂ ਭੀੜੀਆਂ ਭੀੜੀਆਂ ਗਲੀਆਂ ਚੋਂ ਜੋ ਲੋਕੇਸ਼ਨ ਲਾ ਕੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਹਾਰਾਜਨ ਟੋਲੀ ਜੀ ਗਾਜੀਪੁਰ। ਤੇ ਅੰਦਰ ਵੀ ਆਪਾਂ ਚੱਲਦੇ ਹਾਂ ਜੀ, ਦਰਸ਼ਨ ਵੀ ਕਰਾਂਗੇ ਤੇ ਦਰਸ਼ਨ ਤੁਹਾਨੂੰ ਵੀ ਕਰਾਵਾਂਗੇ। ਤੇ ਜਿਹੜੀ ਆਪਣੀ ਗੱਲ ਸੀਗੀ ਵੀ ਬਾਈ ਰਹਿਣ ਲਈ ਆਪਾਂ ਥਾਂ ਪੁੱਛਣੀ ਸੀਗੀ, ਤੇ ਉਹ ਵੀ ਆਪਾਂ ਗੱਲਬਾਤ ਬਾਬਾ ਜੀ ਨਾਲ ਕਰ ਲਈ ਆ। ਤੇ ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਰਾਤ ਰਹੋ ਇੱਥੇ, ਤੇ ਕਹਿੰਦੇ ਸਾਈਕਲਾਂ ਸੂਕਲਾਂ ਤੁਸੀਂ ਆਪਣੀਆਂ ਅੰਦਰ ਲਾ ਦਿਓ, ਤੇ ਬਾਅਦ 'ਚ ਜਿਹੜਾ ਤੁਸੀਂ ਗਾਜੀਪੁਰ ਦੇ ਵਿੱਚ ਦੇਖਣ ਵਾਲਾ ਹੈਗਾ ਉਹ ਤੁਸੀਂ ਜਾ ਕੇ ਦੇਖ ਆਓ, ਵੀਡੀਓ ਵੀਡੀਓ ਬਣਾ ਲਿਆਓ, ਤੇ ਸਾਈਕਲਾਂ ਤੁਸੀਂ ਕਹਿੰਦੇ ਅੰਦਰ ਲਾ ਦਿਓ, ਤੇ ਸਾਈਕਲ ਆਪਾਂ ਅੰਦਰ ਲਾ ਦਿੰਦੇ ਆ ਜੀ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਸਾਈਕਲਾਂ ਸੂਕਲਾਂ ਲਾਤੀਆਂ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗਾਜੀਪੁਰ ਸ਼ਹਿਰ ਦੇ ਅੰਦਰ, ਜੋ ਕੁਝ ਦੇਖਣ ਵਾਲਾ ਹੋਇਆ ਉਹ ਤੁਹਾਨੂੰ ਵੀ ਦਿਖਾਵਾਂਗੇ ਤੇ ਆਪ ਖੁਦ ਵੀ ਦੇਖਾਂਗੇ ਜੀ। ਪਹੁੰਚ ਗਏ ਜੀ ਆਪਾਂ ਗਾਜੀਪੁਰ ਸ਼ਹਿਰ ਦੇ ਅੰਦਰ। ਤੇ ਗਾਜੀਪੁਰ ਸ਼ਹਿਰ ਦੇ ਜਿਹੜੇ ਆਪਾਂ ਸਭ ਤੋਂ ਪਹਿਲੇ ਸਥਾਨ ਤੇ ਆਏ ਆ ਜੀ, ਉਹ ਆਏ ਆ ਆਪਾਂ ਲਾਰਡ ਕਾਰਨਵਾਲਿਸ ਦੇ ਮਕਬਰੇ ਤੇ ਜੀ। ਕਾਰਨਵਾਲਿਸ ਦਾ ਜੀ ਇਹ ਮਕਬਰਾ ਬਣਿਆ ਹੋਇਆ ਹੈਗਾ। ਤੇ ਜਿਹੜੇ ਉਹ ਕਾਰਨਵਾਲਿਸ ਸੀਗੇ ਇੱਥੋਂ ਦੇ ਆਪਣੇ ਭਾਰਤ ਦੇ ਮੇਨ ਗਵਰਨਰ ਸੀਗੇ ਜੀ। ਤੇ ਇਹਨਾਂ ਦੀ ਤੁਸੀਂ ਨੋਟਾਂ ਦੇ ਫੋਟੋ ਵੀ ਦੇਖੀ ਹੋਣੀ ਆ। ਤੇ ਉਹ ਸੀਗੇ ਤੇ ਜਿਨ੍ਹਾਂ ਨੇ ਪੈਸਾ ਆਪਣੇ ਇੰਡੀਆ ਦੇ ਵਿੱਚੋਂ ਬਾਹਰ ਇੰਗਲੈਂਡ ਤੱਕ ਜਿਹੜਾ ਪੈਸਾ ਭੇਜਿਆ ਸੀਗਾ। ਤੇ ਇਹਨਾਂ ਦੀ ਜਿਹੜੀ ਮੌਤ ਹੋਈ ਸੀਗੀ ਉਹ ਇਸੇ ਜਗ੍ਹਾ ਤੇ ਇਹਨਾਂ ਦੀ ਮੌਤ ਹੋਈ ਸੀਗੀ। ਪੰਜ ਅਕਤੂਬਰ ਅਠਾਰਾਂ ਸੌ ਪੰਜ ਨੂੰ ਇਹਨਾਂ ਦੀ ਮੌਤ ਹੋਈ ਸੀਗੀ ਤੇ ਇਸੇ ਜਗ੍ਹਾ ਤੇ ਮੌਤ ਹੋਈ ਸੀਗੀ ਜਿੱਥੇ ਇਹਨਾਂ ਦਾ ਮਕਬਰਾ ਬਣਿਆ ਹੋਇਆ ਹੈਗਾ ਜੀ। ਤੇ ਜਿਹੜੀ ਇਹਨਾਂ ਦੀ ਲਾਸਟ ਉਮਰ ਹੈਗੀ ਜੀ, ਜਦੋਂ ਇਹਨਾਂ ਦੀ ਡੈਥ ਹੋਈ ਸੀਗੀ ਤੇ ਉਦੋਂ ਇਹਨਾਂ ਦੀ ਉਮਰ ਸੀਗੀ ਸਤਾਹਠ ਸਾਲ ਦੀ ਜੀ। ਸਤਾਹਠ ਸਾਲ ਦੀ ਉਮਰ ਜਿਹੜੀ ਪੂਰੇ ਕਰਕੇ ਇੱਥੇ ਉਹਨਾਂ ਦੀ ਡੈਥ ਹੋਈ ਸੀਗੀ ਤੇ ਉੱਥੇ ਹੀ ਉਹਨਾਂ ਦਾ ਮਕਬਰਾ ਬਣਿਆ ਹੋਇਆ ਹੈਗਾ ਜੀ।
ਤੇ ਜਿਹੜਾ ਉਹਨਾਂ ਦਾ ਮਕਬਰਾ ਬਣਿਆ ਹੋਇਆ ਹੈਗਾ ਜੀ, ਬਾਰਾਂ ਥੰਮ ਲੱਗੇ ਹੋਏ ਆ। ਬਾਰਾਂ ਥੰਮਾਂ ਦੇ ਉੱਪਰ ਤਿੰਨ ਸੌ ਛਿਆਹਠ ਮੀਟਰ ਦੀ ਜਿਹੜੀ ਉਚਾਈ ਆ, ਉਹਦੇ ਉੱਪਰ ਉਹਨਾਂ ਦਾ ਮਕਬਰਾ ਬਣਿਆ ਹੋਇਆ ਹੈਗਾ ਜੀ। ਇੱਕ ਪਾਸੇ ਬਈ ਇਹਨਾਂ ਦੇ ਜਿਹੜੇ ਸਿਪਾਹੀ ਸੀਗੇ, ਉਹ ਮਕਬਰੇ ਦੇ ਅੰਦਰ ਉਹਨੂੰ ਸੋਗ ਮਨਾਉਂਦਾ ਜਿਹੜਾ, ਜਦੋਂ ਉਹ ਸੋਗ ਮਨਾਈ ਜਾਂਦਾ ਸੀ, ਉਹੋ ਜਿਹਾ ਉਹਦਾ ਬੁੱਤ ਬਣਾ ਕੇ ਉਹਦੇ ਨਾਲ ਮਕਬਰੇ ਦੇ ਨਾਲ ਦਿਖਾਇਆ ਗਿਆ ਜੀ। ਤੇ ਉਹ ਆਪਾਂ ਦਿਖਾ ਨਹੀਂ ਸਕਦੇ ਕਿਉਂਕਿ ਅੰਦਰ ਜਾਣਾ ਮਨਾ ਹੈਗਾ ਜੀ, ਤੇ ਬਸ ਕੀ ਰਾਹ ਵੀ ਹੈ ਨਹੀਂ ਅੰਦਰ ਜਾਣ ਨੂੰ ਜੀ। ਬਸ ਇਹੀ ਇਹ ਗੱਲਬਾਤ ਸੀਗੀ ਇੱਥੋਂ ਦੀ। ਤੇ ਹੁਣ ਆਪਾਂ ਕਿਸੇ ਹੋਰ ਪਾਸੇ ਚੱਲਦੇ ਹਾਂ। ਕਹਿੰਦੇ ਵੀ ਇੱਥੇ ਇੱਕ ਮਹਾਦੇਵ ਦਾ ਮੰਦਿਰ ਹੈਗਾ ਤੇ ਆਪਾਂ ਉਸ ਮੰਦਿਰ ਦੇ ਵਿੱਚ ਵੀ ਚੱਲਦੇ ਹਾਂ ਤੇ ਆਪ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ, ਤੇ ਜੋ ਵੀ ਉੱਥੋਂ ਦਾ ਇਤਿਹਾਸ ਹੋਇਆ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਜੀ। ਤੇ ਜਿਹੜੇ ਟੈਂਪੂ ਵਾਲੇ ਬਾਈ ਸੀਗੇ, ਉਹ ਆਪਣੇ ਇੱਥੇ ਹੀ ਖੜੇ ਆ ਤੇ ਉਹ ਬਾਈ ਆਪਾਂ ਨੂੰ ਨਾਲ ਹੀ ਲੈ ਕੇ ਜਾਣਗੇ। ਤੇ ਬਾਈਆਂ ਨੇ ਜਿਹੜੇ ਆਪਾਂ ਨੂੰ ਅੰਦਰ ਵਾੜਿਆ ਸੀਗਾ, ਕਿਉਂਕਿ ਬਾਈ ਮਕਬਰਾ ਬੰਦ ਹੋ ਗਿਆ ਸੀਗਾ ਤੇ ਟਾਈਮ ਜਿਹੜੀ ਓਵਰ ਹੋ ਗਿਆ ਸੀਗਾ ਟਾਈਮ ਇਹਦਾ, ਤੇ ਉਸ ਤੋਂ ਬਾਅਦ ਕਹਿੰਦੇ ਸਰਕਾਰੀ ਸੰਸਥਾ ਬਈ ਇਹਨੂੰ ਖੋਲ ਨਹੀਂ ਸਕਦੇ। ਤੇ ਆਪਾਂ ਜਿਹੜੀ ਮਿਹਨਤਵਾੜੀ ਕੀਤੀ ਸੀਗੀ ਤੇ ਉਹਨਾਂ ਬਾਈਆਂ ਨੇ ਖੋਲਤਾ ਸੀਗਾ। ਕਹਿੰਦਾ ਬਾਈ ਤੁਸੀਂ ਜਾ ਕੇ ਚੱਲ ਵੀਡੀਓ ਬਣਾ ਲਓ ਤੇ ਕੈਮਰਾ ਵਗੈਰਾ ਤੁਸੀਂ ਨਾ ਯੂਜ਼ ਕਰਿਓ। ਤੇ ਆਪਾਂ ਬਈ ਫੋਨ ਦਿਖਾਤੇ ਸੀ ਵੀ ਆਪਾਂ ਫੋਨ ਨਾਲ ਹੀ ਵੀਡੀਓ ਬਣਾਉਣੀ ਆ, ਤੇ ਦੱਸਤਾ ਸੀਗਾ ਵੀ ਆਪਾਂ ਭਾਈ ਇੰਨੀ ਦੂਰੋਂ ਆਏ ਆ। ਤੇ ਬਾਈ ਕਹਿੰਦੇ ਚਲੋ ਕੋਈ ਗੱਲ ਨਹੀਂ, ਬਣਾ ਲਓ। ਤੇ ਬਾਈ ਕਹਿੰਦੇ ਤੁਸੀਂ ਉੱਪਰ ਵੀ ਚੱਲ ਜਾ ਹੀ ਆਓ, ਹੁਣ ਤੁਸੀਂ ਅੰਦਰ ਤਾਂ ਆ ਹੀ ਗਏ ਹੋ, ਤੇ ਆਪਾਂ ਤੁਹਾਨੂੰ ਮਕਬਰਾ ਵੀ ਦਿਖਾ ਦਿੰਨੇ ਆ ਜੀ। ਆ ਬਈ ਤੁਸੀਂ ਅੰਦਰ ਦਾ ਮਕਬਰਾ ਵੀ ਦੇਖ ਸਕਦੇ ਹੋ। ਤੇ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਸੀਗੀ ਵੀ ਉਹਨਾਂ ਦੇ ਭਾਈ ਜਿਹੜੇ ਸਿਪਾਹੀ ਸੀਗੇ, ਜਦੋਂ ਸੋਗ ਮਨਾਉਂਦੇ ਤੇ ਉਹਨਾਂ ਦਾ ਬੁੱਤ ਵੀ ਉਹਨਾਂ ਦੇ ਨਾਲ ਲਾਇਆ ਹੋਇਆ ਹੈਗਾ, ਫੋਟੋ ਉਹਦੇ ਨਾਲ ਦੀ ਛਾਪੀ ਹੋਈ ਆ। ਤੇ ਆਹ ਵਾਲੀ ਫੋਟੋ ਲੱਗੀ ਹੋਈ ਆ ਜੀ, ਤੁਸੀਂ ਦੇਖ ਹੀ ਸਕਦੇ ਹੋ। ਤੇ ਆਹ ਵਾਲਾ ਸੀਗਾ ਬਈ ਇੱਥੇ ਦੀ ਗੱਲਬਾਤ ਜਿਹੜੀ। ਤੇ ਹੁਣ ਆਪਾਂ ਪਿੱਛੇ ਵੱਲ ਨੂੰ ਚੱਲਦੇ ਆਂ। ਇਹ ਬਾਂਹ ਫਸ ਗਈ। ਪਹੁੰਚ ਗਏ ਜੀ ਆਪਾਂ ਮਹਾਦੇਵ ਮੰਦਿਰ ਤੇ। ਤੇ ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਜੀ ਤੇ ਤੁਹਾਨੂੰ ਵੀ ਕਰਾਉਣੇ ਆ, ਤੇ ਉਸ ਤੋਂ ਬਾਅਦ ਜਿਹੜਾ ਇਸ ਮੰਦਿਰ ਦਾ ਇਤਿਹਾਸ ਹੋਇਆ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਆਪਾਂ ਪਹਿਲਾਂ ਦੱਸ ਦਈਏ ਕਿ ਇਹ ਗੰਗਾ ਦੀ ਜਮਾਂ ਕਿਨਾਰੇ ਤੇ ਮੰਦਿਰ ਬਣਿਆ ਹੋਇਆ ਹੈਗਾ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਜੀ।
स्वामी जानत अविवेका।
ਤੇ ਪਿੱਛੇ ਬਈ ਜਿਹੜੀ ਤੁਹਾਨੂੰ ਮੈਂ ਪਹਿਲਾਂ ਗੱਲ ਦੱਸੀ ਸੀਗੀ ਵੀ ਭਾਈ ਪਿੱਛੋਂ ਦੀ ਇਹਦੇ ਗੰਗਾ ਨਦੀ ਲੰਘਦੀ ਹੈ ਤੇ ਗੰਗਾ ਦੇ ਕਿਨਾਰੇ ਤੇ ਜਿਹੜਾ ਇਹ ਮੰਦਿਰ ਬਣਿਆ ਹੋਇਆ ਹੈਗਾ। ਤੇ ਮੰਦਿਰ ਦਾ ਇੱਥੇ ਕੋਈ ਇਤਿਹਾਸ ਨਹੀਂ ਆ, ਤੇ ਮੰਦਿਰ ਦੀ ਵੈਸੇ ਹੀ ਕਹਿੰਦੇ ਇੱਥੇ ਜ਼ਿਆਦਾ ਮੰਨਤਾ ਹੁੰਦੀ ਆ, ਤੇ ਇਸ ਕਰਕੇ ਲੋਕ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਜਿਹੜਾ ਆਉਂਦੇ ਆ ਤੇ ਆਪਣੀ ਜਿਹੜੀ ਮੰਗ ਮੰਨਤਾ ਮੰਗਣ ਆਉਂਦੇ ਆ ਜੀ। ਆ ਪਿੱਛੇ ਗੰਗਾ ਨਦੀ ਦੀ ਗੱਲ ਕਰੀਏ ਤਾਂ ਪਾਣੀ ਬਈ ਇੱਥੇ ਕਹਿੰਦਾ ਬਹੁਤ ਜ਼ਿਆਦਾ ਹੁਣ ਚੜ੍ਹ ਗਿਆ ਸੀਗਾ, ਕਿਉਂਕਿ ਜ਼ਿਆਦਾ ਮੀਂਹ ਪੈਣ ਕਰਕੇ ਪਾਣੀ ਜ਼ਿਆਦਾ ਉੱਪਰ ਤੱਕ ਆ ਗਿਆ ਸੀਗਾ। ਤੇ ਜਿੱਥੇ ਉਹ ਤੁਸੀਂ ਉਹ ਮੰਦਿਰ ਦੀ ਉਹ ਦੇਖ ਰਹੇ ਹੋ ਵੀ ਮੰਦਿਰ ਦੇ ਪਿੱਲਰ ਥੱਲੇ ਲੱਗੇ ਹੋਏ ਆ ਤੇ ਉੱਪਰ ਮੰਦਿਰ ਖੜਾ ਹੋਇਆ ਹੈਗਾ, ਤੇ ਉੱਥੋਂ ਤੱਕ ਕਹਿੰਦੇ ਪਾਣੀ ਬਈ ਗੰਗਾ ਨਦੀ ਦੇ ਵਿੱਚ ਆ ਗਿਆ ਸੀਗਾ। ਤੇ ਜਿਹੜੀ ਆ ਤੁਸੀਂ ਆਹ ਥਾਂ ਦੇਖ ਰਹੇ ਹੋ, ਤੇ ਇਹ ਬਈ ਕੁਛ ਕੁ ਥਾਂ ਤਾਂ ਖਾਲੀ ਪਈ ਆ, ਤੇ ਗੰਗਾ ਨਦੀ ਜਿਹੜੀ ਪਰਲੀ ਪਰਲੀ ਸਾਈਡ ਤੇ ਹੈਗੀ ਆ, ਤੇ ਜਿਹੜੀ ਆ ਖਾਲੀ ਥਾਂ ਖਾਲੀ ਪਈ ਆ, ਇੱਥੇ ਬਾਈ ਕਹਿੰਦੇ ਖੇਤੀ ਵਗੈਰਾ ਵੀ ਇੱਥੋਂ ਦੇ ਲੋਕ ਕਰਦੇ ਆ, ਜਿਵੇਂ ਸਬਜ਼ੀ ਵਗੈਰਾ ਇੱਦਾਂ ਦਾ ਕੁਛ ਇੱਥੇ ਬੀਜਦੇ ਆ। ਤੇ ਹੁਣ ਬਾਈ ਵਿਹਲਾ ਹੀ ਪਿਆ ਗਾ। ਹੁਣ ਕਹਿੰਦੇ ਇਹਨੂੰ ਮਹੀਨਾ ਡੇਢ ਮਹੀਨਾ ਜਿਹੜਾ ਦੋ ਮਹੀਨੇ ਸੁੱਕਣ ਤੇ ਲੱਗਣੇ ਆ ਪਾਣੀ ਨੂੰ, ਤੇ ਉਸ ਤੋਂ ਬਾਅਦ ਕਹਿੰਦਾ ਜਿਹੜਾ ਇੱਥੇ ਖੇਤੀ ਖੂਤੀ ਕੀਤੀ ਜਾਊਗੀ। ਆਹ ਲੋਕ ਇੱਥੇ ਉਹਦੇ ਜਿਹੜੇ ਆਮ ਲੋਕਲ ਲੋਕ ਰਹਿੰਦੇ ਆ, ਉੱਥੋਂ ਦੇ ਖੇਤੀ ਖੂਤੀ ਕਰਨਗੇ। ਖੇਤੀ ਤਾਂ ਬਸ ਕਿਹੜੀ ਹੋਣੀ ਹੈ ਜੀ, ਤੇ ਖੇਤੀ ਆਮ ਤੌਰ ਸਬਜ਼ੀ ਸੁਬਜ਼ੀ ਵਗੈਰਾ ਦੀ ਹੋਊਗੀ ਜੀ। ਤੇ ਚਲੋ ਹੁਣ ਆਪਾਂ ਪਿੱਛੇ ਗੁਰਦੁਆਰਾ ਸਾਹਿਬ ਨੂੰ ਚੱਲਦੇ ਹਾਂ, ਤੇ ਇਹੀ ਚੀਜ਼ਾਂ ਜਿਹੜੀਆਂ ਦੋ ਤਿੰਨ ਚੀਜ਼ਾਂ ਦੇਖਣ ਵਾਲੀਆਂ ਸੀਗੀਆਂ, ਤੇ ਤੇ ਬਾਕੀ ਵਾਲਾ ਕੋਈ ਮੈਂ ਸਰਚ ਮਾਰ ਕੇ ਦੇਖਿਆ ਨਹੀਂ ਵੀ ਗਾਜੀਪੁਰ ਦੇ ਵਿੱਚ ਕੀ ਕੁਝ ਦੇਖਣ ਵਾਲਾ ਗਾ। ਆਪਾਂ ਨੂੰ ਇਹੀ ਕੁਝ ਪਤਾ ਸੀਗਾ ਤੇ ਇਹੀ ਕੁਝ ਆਪਾਂ ਤੁਹਾਡੇ ਨਾਲ ਸਾਂਝਾ ਕਰ ਲਿਆ ਤੇ ਆਪਾਂ ਆਪ ਵੀ ਦੇਖ ਲਿਆ ਜੀ। ਹਨੇਰਾ ਬਾਈ ਆਪਾਂ ਨੂੰ ਵਾਹਵਾ ਹੀ ਹੋ ਗਿਆ। ਤੇ ਬਾਈ ਇਹ ਜਿਹੜੇ ਆਪਣੇ ਟੈਂਪੂ ਵਾਲੇ ਆ, ਤੇ ਆਪਾਂ ਇਹਦੇ ਨਾਲ ਉੱਕਾ ਪੁੱਕਾ ਸੌਦਾ ਹੀ ਮੁਕਾਇਆ ਸੀਗਾ ਵੀ ਭਾਈ ਸਾਨੂੰ ਗੁਰਦੁਆਰਾ ਸਾਹਿਬ ਹੀ ਛੱਡ ਦੀ ਤੇ ਪੈਸੇ ਜਿੰਨੇ ਤੂੰ ਲੈਣੇ ਆ ਸਾਨੂੰ ਦੱਸ ਦੇ। ਤੇ ਬਾਈ ਦੇ ਆਪਾਂ ਦੋ ਸੌ ਰੁਪਏ ਚ ਗੱਲ ਮੁਕਾ ਲਈ ਸੀਗੀ। ਕਹਿੰਦਾ ਜਿੰਨੇ ਵੀ ਸ਼ਹਿਰ ਦੇ ਵਿੱਚ ਕੁਝ ਚੀਜ਼ਾਂ ਦੇਖਣ ਵਾਲੀਆਂ ਹੋਈਆਂ ਤੇ ਉਹ ਤੁਹਾਨੂੰ ਦਿਖਾ ਦੂੰਗਾ ਤੇ ਗੁਰਦੁਆਰਾ ਸਾਹਿਬ ਵੀ ਜਾ ਕੇ ਲਾ ਦੂੰਗਾ ਤੁਹਾਨੂੰ। ਤੇ ਬਈ ਆਪਾਂ ਹੁਣ ਚੱਲੇ ਆ ਗੁਰਦੁਆਰਾ ਸਾਹਿਬ, ਤੇ ਆਹ ਕੁਛ ਇਦਾਂ ਦੀਆਂ ਗਲੀਆਂ ਨੇ ਜੀ ਗਾਜੀਪੁਰ ਸ਼ਹਿਰ ਦੀਆਂ। ਪਹੁੰਚ ਗਏ ਸੀ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ, ਸਾਰਾ ਗਾਜੀਪੁਰ ਸ਼ਹਿਰ ਘੁੰਮ ਕੇ। ਤੇ ਬਾਬਾ ਜੀ ਨੇ ਵੀ ਹਾਲਤ ਤੋਂ ਲੱਗਦਾ ਹੈਗਾ ਇਸੇ ਕਮਰੇ ਦੇ ਵੀ ਬਾਬਾ ਜੀ ਨੇ ਬਹੁਤ ਟਾਈਮ ਬਾਅਦ ਜਿਹੜਾ ਇਹ ਕਮਰਾ ਖੋਲ੍ਹਿਆ ਗਾ। ਤੇ ਆਪਣੇ ਆਉਣ ਤੋਂ ਪਹਿਲਾਂ ਬਈ ਜਿਹੜਾ ਸਫਾਈ ਸਫੂਈ ਸੀਗੀ ਉਹ ਬਾਬਾ ਜੀ ਨੇ ਕਰਾਈ ਆ। ਤੇ ਇਹ ਅੱਜ ਆਪਣਾ ਰਹਿਣ ਦਾ ਵਸੀਲਾ ਗਾ ਅੱਜ ਦਾ, ਇਹ ਵਾਲਾ ਕਮਰਾ ਦਿੱਤਾ ਹੋਇਆ ਬਾਬਾ ਜੀ ਨੇ, ਤੇ ਇੱਥੇ ਅੱਜ ਆਪਾਂ ਪਾਵਾਂਗੇ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਗਾਜੀਪੁਰ ਸ਼ਹਿਰ ਸਿੰਘ ਸਭਾ ਗੁਰਦੁਆਰਾ ਦੇ ਵਿੱਚ ਰੁਕੇ ਹੋਏ ਹਾਂ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਸ਼ਹਿਰ ਦੇ ਵਿੱਚ ਜਿਹੜਾ ਆਸਾ-ਪਾਸਾ ਦੇਖਣ ਗਏ ਸੀਗੇ ਤੇ ਜ਼ਿਆਦਾ ਟਾਈਮ ਲੱਗ ਗਿਆ ਆਪਾਂ ਨੂੰ, ਹਨੇਰਾ ਕਾਫੀ ਹੋ ਗਿਆ ਸੀਗਾ। ਤੇ ਇੱਕ ਆਪਾਂ ਭਾਈ ਨਵਾਂ ਜਾਦੂ ਮੰਤਰ ਵੀ ਜਿਹੜਾ ਲੈਣਾ ਸੀਗਾ ਤੇ ਆ ਇਹਨੂੰ ਲੈਂਦੇ ਨੂੰ ਵਾਹਵਾ ਟਾਈਮ ਲੱਗ ਗਿਆ। ਤੇ ਜਿਹੜਾ ਬਈ ਰੋਟੀ ਪਾਣੀ ਆਪਣਾ ਇਹ ਤੇ ਹੁਣ ਬਣਾਇਆ ਕਰਾਂਗੇ, ਚਾਹ ਪਾਣੀ ਦਾ ਤੁਹਾਨੂੰ ਪਤਾ ਹੀ ਹੈ ਜੀ, ਤੇ ਚਾਹ ਪਾਣੀ ਆਪਾਂ ਇਹ ਤੇ ਬਣਾਇਆ ਕਰਾਂਗੇ। ਤੇ ਟਾਈਮ ਜ਼ਿਆਦਾ ਲੱਗਣ ਕਰਕੇ ਜੀ ਗੁਰਦੁਆਰਾ ਸਾਹਿਬ ਜਿਹੜਾ ਆਪਾਂ ਲੇਟ ਪਹੁੰਚੇ ਹਾਂ, ਤੇ ਬਾਬਾ ਜੀ ਨੇ ਜਿਹੜਾ ਦਰਬਾਰ ਸਾਹਿਬ ਦਾ ਗੇਟ ਵੀ ਬੰਦ ਕਰਤਾ। ਤੇ ਆਪਾਂ ਸਵੇਰੇ ਤੁਹਾਡੇ ਦਰਸ਼ਨ ਕਰਾਵਾਂਗੇ ਤੇ ਆਪਾਂ ਖੁਦ ਵੀ ਜਿਹੜੇ ਦਰਸ਼ਨ ਸਵੇਰੇ ਕਰਾਂਗੇ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।